ਸਰ, ਇਸ ਵਾਰ ਕਿੱਥੇ ਜਿਹੜੀ ਯਾਤਰਾ ਲੈ ਕੇ ਜਾ ਰਹੇ ਹੋ?
ਇਸ ਵਾਰ ਫੇਰ ਸਰ ਹਰ ਮਹੀਨੇ ਦੀ ਤਰ੍ਹਾਂ ਵ੍ਰਿੰਦਾਵਨ ਜਾ ਰਹੀ ਹੈ। ਹੁਣ ਜਿਹੜੀ ਨੈਕਸਟ ਯਾਤਰਾ ਵਾ, ਉਹ ਆਪਣੀ 25 ਅਪ੍ਰੈਲ ਦੀ ਹੈ, ਜਿਹੜੀ ਸਾਲਾਸਰ ਬਾਲਾ ਜੀ ਔਰ ਖਾਟੂ ਸ਼ਾਮ ਦੀ ਜਾਏਗੀ। ਜਿਨ੍ਹਾਂ ਨੇ ਵੀ ਬੁਕਿੰਗ ਕਰਾਣੀ, ਉਹ ਪਹਿਲਾਂ ਹੀ ਕਰਾ ਲਓ, ਕਿਉਂਕਿ ਹੁਣ ਵੀ ਤੁਹਾਨੂੰ ਪਤਾ ਬੜੀ ਔਖੀ ਐਡਜਸਟਮੈਂਟ ਹੁੰਦੀ ਹੈ, ਲਾਸਟ ਤੇ ਸੀਟਸ ਅਵੇਲੇਬਲ ਨਹੀਂ ਹੁੰਦੀਆਂ ਸਾਡੇ ਕੋਲ। ਤੇ 25 ਅਪ੍ਰੈਲ ਦੀ ਡੇਟ ਹੈ ਜੀ ਨੈਕਸਟ।
ਸਰ, ਸੰਗਤ ਸ਼ਰਧਾਲੂਆਂ ਦੀ ਫੈਸਿਲਿਟੀ ਵਾਸਤੇ ਬੱਸਾਂ ਵੀ ਹੋਰ ਡੀਲਕਸ ਕਰ ਦਿੱਤੀਆਂ ਗਈਆਂ ਨੇ। ਅਸੀਂ ਦੇਖ ਸਕਦੇ ਹਾਂ ਵੀ ਵਧੀਆ ਕੁਆਲਿਟੀ ਦੀ ਬੱਸਾਂ ਇਸ ਵਾਰੀ ਹੋਰ
ਬੱਸਿਸ ਚੇਂਜ ਕੀਤੀਆਂ ਥੋੜੀਆਂ ਜੀਆਂ, ਬੱਸਿਸ ਦੀ ਕੁਆਲਿਟੀ ਹੋਰ ਬੈਟਰ ਕੀਤੀ ਆ। ਸਰ, ਇਹਦੇ ਵਿੱਚ ਅਸੀਂ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ, ਖਾਣਾ ਪੀਣਾ, ਰਹਿਣਾ ਸਹਿਣਾ, ਉੱਥੇ ਹੋਟਲਸ ਪਰ ਫੈਮਿਲੀ ਵਾਈਜ਼ ਰੂਮ ਹੁੰਦੇ ਆ ਸਾਡੇ, ਜਿੰਨੀ ਫੈਮਿਲੀ ਆ ਉਹਦੇ ਅਕੋਰਡਿੰਗ ਰੂਮ ਆ। ਨੋ ਟਾਈਮ ਦਾ ਹੀ ਖਾਣਾ ਪੀਣਾ ਹੁੰਦਾ, ਮਤਲਬ ਬ੍ਰੇਕਫਾਸਟ, ਲੰਚ, ਡਿਨਰ ਸਾਡੇ ਵੱਲੋਂ ਇਨਕਲੂਡ ਹੁੰਦਾ, ਆਣਾ ਜਾਣਾ ਇਨਕਲੂਡ ਹੁੰਦਾ, ਰਸਤੇ 'ਚ ਚਾਹ ਪਾਣੀ ਇਨਕਲੂਡ ਹੁੰਦਾ, ਉਹ ਸਾਰਾ ਕੁਝ ਇਨਕਲੂਡ ਹੁੰਦਾ, ਯਾਨੀ ਕਿ ਸਵਾਰੀ ਨੂੰ ਉੱਥੇ ਪਾਣੀ ਦੀ ਬੋਤਲ ਲੈਣ ਦੀ ਵੀ ਲੋੜ ਨਹੀਂ ਪੈਂਦੀ।
ਅਗਲੀ ਯਾਤਰਾ ਭਈਆ 25 ਅਪ੍ਰੈਲ ਖਾਟੂ ਸ਼ਾਮ ਸਾਲਾਸਰ ਧਾਮ ਇੱਛਾਪੂਰਤੀ ਬਾਲਾਜੀ ਜਾਏਗੀ ਔਰ ਅਪ੍ਰੈਲ ਦੇ ਵਿੱਚ ਹੀ ਆਪਣੀ ਕੋਸ਼ਿਸ਼ ਹੈ ਅਯੋਧਿਆ ਜੀ, ਪ੍ਰਯਾਗਰਾਜ ਔਰ ਕਾਸ਼ੀ ਵਿਸ਼ਵਨਾਥ, ਚਿੱਤਰਕੂਟ, ਇਹ ਸਾਰਾ ਬਣੇਗਾ।
वृंदावन जाऊंगी सखी ना लौट के आऊंगी, मेरे उठे विरह में पीर सखी वृंदावन जाऊंगी।
ਕਿੰਨੀ ਐਕਸਾਈਟਮੈਂਟ ਹੈਗੀ ਹੈ, ਵਰਿੰਦਾਵਨ ਜਾ ਰਹੇ ਹੋ?
ਬਹੁਤ ਜ਼ਿਆਦਾ। ਮੈਂ ਫਸਟ ਟਾਈਮ ਜਾ ਰਹੀ ਹਾਂ। ਵੈਸੇ ਇਹਨਾਂ ਨਾਲ ਪਹਿਲਾਂ ਮੈਂ ਖਾਟੂ ਸ਼ਾਮ ਜਾ ਕੇ ਆਈ ਹਾਂ, ਸਾਲਾਸਰ ਜਾ ਕੇ ਆਈ ਹਾਂ। ਮਤਲਬ ਬਹੁਤ ਵਧੀਆ ਫੈਸਿਲਿਟੀ ਸੀਗੀ ਮਤਲਬ।
ਕਿੰਨਾ ਕੁ ਜ਼ਿਆਦਾ ਮੀਨਸ ਵਧੀਆ ਲੱਗ ਰਿਹਾ ਕਿ ਇਸ ਵਾਰੀ ਫੇਰ ਤੋਂ ਇੱਕ ਵਾਰ ਮੌਕਾ ਮਿਲ ਰਿਹਾ ਨਾਲ ਜਾਣ ਦਾ ਜੀ?
बहुत अच्छा लग रहा है। मेरा तो दिल करता है हर महीने ये लेके जाए, मैं हर महीने जाऊं, क्योंकि भैया बहुत ही घर जैसा माहौल में लेकर जाते हैं, तो दिल करता है कि हर बार जाना चाहिए। कई हम देखते हैं कि जो बोलते हैं वो होता नहीं, बट मैं चौथी बार जा रही हूँ। जो भैया बोलते हैं, बहुत अच्छा इनका रहना, खाना, हर जगह घुमाना बहुत ही अच्छा होता है इनका।
ਬਹੁਤ ਵਧੀਆ, ਬਹੁਤ ਵਧੀਆ ਅਰੇਂਜਮੈਂਟਸ ਹੁੰਦੇ ਆ, ਬਹੁਤ ਹੀ ਵਧੀਆ ਨਾ, ਜਾਣ ਦਾ ਬੜਾ ਆਨੰਦ ਆਉਂਦਾ ਹੈ।
ਬਹੁਤ ਹੀ ਵਧੀਆ ਫੈਸਿਲਿਟੀਜ਼ ਹੈ, ਬਹੁਤ ਵਧੀਆ ਲੱਗਦਾ ਹੈ ਔਰ ਬਹੁਤ ਵਧੀਆ ਦਰਸ਼ਨ ਹੁੰਦੇ ਆ। ਇਹਨਾਂ ਨਾਲ ਹਰ ਵਾਰ ਜਾਣ ਨੂੰ ਦਿਲ ਕਰਦਾ।
ਬਹੁਤ ਐਕਸਾਈਟਮੈਂਟ ਹੈ, ਫਸਟ ਟਾਈਮ ਜਾ ਰਹੇ ਹਾਂ ਅਸੀਂ। ਇਹਨਾਂ ਦੀ ਐਡ ਫੇਸਬੁੱਕ ਤੇ ਦੇਖੀ ਸੀ। ਬਹੁਤ ਅੱਛੇ ਅੱਛੇ ਵਿਊਜ਼ ਆ, ਬਹੁਤ ਇੰਜੋਏ ਕਰਾਂਗੇ I hope ਇਹਨਾਂ ਦੇ ਨਾਲ।
ਅਸੀਂ ਨਾ ਇਹਨਾਂ ਨਾਲ ਪਹਿਲਾਂ ਵੀ ਗਏ ਹੋਏ ਆ ਖਾਟੂ ਸ਼ਾਮ ਔਰ ਸਾਨੂੰ ਇੰਨਾ ਅੱਛਾ ਲੱਗਿਆ ਸੀ। ਇਹਨਾਂ ਦਾ ਖਾਣਾ ਪੀਣਾ, ਕਮਰੇ, ਹਰ ਚੀਜ਼ ਬਹੁਤ ਅੱਛੀ ਹੈ ਔਰ ਐਕਸਪੀਰੀਅੰਸ ਸਾਨੂੰ ਬਹੁਤ ਅੱਛਾ ਇਹਨਾਂ ਤੋਂ ਮਿਲਦਾ ਹੈ। ਅਸੀਂ ਦੁਬਾਰਾ ਵੀ ਬਹੁਤ ਐਕਸਾਈਟਿਡ ਹਾਂ ਕਿ ਇਹਨਾਂ ਨਾਲ ਜਾ ਰਹੇ ਹਾਂ ਹੁਣ ਵਰਿੰਦਾਵਨ ਔਰ ਅਸੀਂ ਫਸਟ ਟਾਈਮ ਜਾ ਰਹੇ ਹਾਂ ਵਰਿੰਦਾਵਨ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਹਨਾਂ ਨਾਲ ਜਾਣ ਦੀ।
ਜਿਹੜੀ ਫੈਸਿਲਿਟੀਜ਼ ਸ਼੍ਰੀ ਬਾਲਾ ਯਾਤਰਾ ਪਰਿਵਾਰ ਵਾਲੇ ਪ੍ਰੋਵਾਈਡ ਕਰਾਉਂਦੇ, ਤੁਹਾਨੂੰ ਕਿਸ ਤਰੀਕੇ ਦੀ ਲੱਗਦੀਆਂ?
बहुत बढ़िया सारे, मतलब खाने पीने का कोई सा अरेंजमेंट अच्छा था, रहने का अच्छा था, कोई भी प्रॉब्लम आए तो मतलब लाइक मेडिसिन वगैरह सब।
ਅਰੇਂਜਮੈਂਟ ਸਾਰਾ ਕਿਸ ਤਰੀਕੇ ਦਾ ਤੁਹਾਨੂੰ ਲੱਗ ਰਿਹਾ?
ਬਹੁਤ ਵਧੀਆ ਅਰੇਂਜਮੈਂਟ ਹੈ ਜੀ, ਬਹੁਤ ਅੱਛੀ ਆ, ਮਤਲਬ ਕਿ ਡੀਲੈਕਸ ਬੱਸ ਦੇ 2x2 ਹੈ, ਬਹੁਤ ਵਧੀਆ। ਇਹਨਾਂ ਦੇ ਨਾਲ ਅੱਗੇ ਵੀ ਅਸੀਂ ਟੂਰ ਗਏ ਹਾਂ।
ਬਿਲਕੁਲ ਜੀ, ਬਹੁਤ ਉਤਸ਼ਾਹਤ ਹਾਂ ਜੀ, ਬਿਆਨ ਕਰਨਾ ਔਖਾ।
ਮਨ ਦੇ ਵਿੱਚ ਆਪਣੇ ਲਫ਼ਜ਼ ਨਹੀਂ ਹੈਗੇ ਇਹ ਇੰਨੀ ਖੁਸ਼ੀ ਸਾਨੂੰ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਮੇਰੇ ਤੇ, ਤੇ ਮੈਂ ਉੱਥੇ ਜਾ ਰਿਹਾ।
ਸਰ, ਬਹੁਤ ਹੀ ਵਧੀਆ ਹੈ, ਕੋਈ ਕਿਸੇ ਗੱਲ ਵਜੋਂ ਸਾਨੂੰ ਦਿੱਕਤ ਨਹੀਂ ਆਉਂਦੀ ਹੈਗੀ। ਮੇਰੀ ਤੀਸਰੀ ਯਾਤਰਾ ਹੈ ਔਰ ਬਹੁਤ ਹੀ ਵਧੀਆ ਅਰੇਂਜਮੈਂਟ ਇਹਨਾਂ ਦੇ ਸਾਰੇ ਉੱਥੇ ਹੁੰਦੇ ਹੈਗੇ ਆ।
ਤਾਂ ਮੈਂ ਵੀ ਇਸ ਵਾਰ ਲਿਖਿਆ ਹੋਇਆ ਸੀ ਤਾਂ ਹੀ ਪਹੁੰਚ ਰਹੇ ਹਾਂ। ਜਦ ਮੈਂ ਲਾਸਟ ਮੋਮੈਂਟ ਤੇ ਬੁੱਕ ਕਰਾਈਆਂ ਸੀ ਤਾਂ ਉਦੋਂ ਹੀ ਹੋਇਆ, ਤਾਂ ਹੁਣ ਫਸਟ ਟਾਈਮ ਚੱਲਾਂ, ਬਾਕੀ ਦੇਖੋ ਜਿੱਦਾਂ ਵੀ।
ਅਰੇਂਜਮੈਂਟ ਬਹੁਤ ਵਧੀਆ ਹੁੰਦਾ ਇਹਨਾਂ ਦਾ, ਹੋਟਲ ਵਗੈਰਾ, ਖਾਣ ਪੀਣ ਦਾ ਅਰੇਂਜਮੈਂਟ, ਬੱਸਾਂ ਵੀ ਬਹੁਤ ਵਧੀਆ ਨੇ ਇਹਨਾਂ ਦੀ, ਸਭ ਕੁਝ ਵਧੀਆ ਵਾ ਇਹਨਾਂ ਦਾ।
ਇੱਕ ਵਾਰ ਫਿਰ ਤੋਂ ਸ਼੍ਰੀ ਬਾਲਾ ਯਾਤਰਾ ਪਰਿਵਾਰ ਵੱਲੋਂ ਜਿਹੜੀ ਕਿ ਵ੍ਰਿੰਦਾਵਨ ਧਾਮ ਦੀ ਯਾਤਰਾ ਲੈ ਕੇ ਜਾਈ ਜਾ ਰਹੀ ਹੈ। ਸਾਡੇ ਨਾਲ ਸ਼ਿਵਮ ਅਰੋੜਾ ਜੀ ਮੌਜੂਦ ਨੇ ਤੇ ਪੰਕਜ ਗੁਲਾਟੀ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਸਰ, ਇਸ ਵਾਰ ਕਿੱਥੇ ਜਿਹੜੀ ਯਾਤਰਾ ਲੈ ਕੇ ਜਾ ਰਹੇ ਹੋ?
ਇਸ ਵਾਰ ਫੇਰ ਸਰ ਹਰ ਮਹੀਨੇ ਦੀ ਤਰ੍ਹਾਂ ਵ੍ਰਿੰਦਾਵਨ ਜਾ ਰਹੀ ਹੈ ਤੇ ਹੁਣ ਜਿਹੜੀ ਨੈਕਸਟ ਯਾਤਰਾ ਵਾ ਉਹ ਆਪਣੀ 25 ਅਪ੍ਰੈਲ ਦੀ ਹੈ, ਜਿਹੜੀ ਸਾਲਾਸਰ ਬਾਲਾ ਜੀ ਔਰ ਖਾਟੂ ਸ਼ਾਮ ਦੀ ਜਾਏਗੀ। ਤੇ ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਉਹ ਪਹਿਲਾਂ ਹੀ ਕਰਾ ਲਓ, ਕਿਉਂਕਿ ਹੁਣ ਵੀ ਤੁਹਾਨੂੰ ਪਤਾ ਬੜੀ ਔਖੀ ਐਡਜਸਟਮੈਂਟ ਹੁੰਦੀ ਹੈ, ਲਾਸਟ 'ਤੇ ਸੀਟਸ ਅਵੇਲੇਬਲ ਨਹੀਂ ਹੁੰਦੀਆਂ ਸਾਡੇ ਕੋਲ। ਤੇ 25 ਅਪ੍ਰੈਲ ਦੀ ਡੇਟ ਹੈ ਜੀ ਨੈਕਸਟ।
ਸਰ, ਸੰਗਤਾਂ ਦੇ ਵਿੱਚ ਇਸ ਵਾਰ ਕਿੰਨਾ ਕੁ ਜ਼ਿਆਦਾ ਉਤਸ਼ਾਹ ਸੀਗਾ ਕਿ ਵ੍ਰਿੰਦਾਵਨ ਜਾਣਾ ਹੈ, ਕਿਉਂਕਿ ਹਰੇਕ ਵਾਰੀ ਜਦੋਂ ਬੱਸ ਲੈ ਕੇ ਜਾਂਦੇ ਹੋ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਕਿ ਅਸੀਂ ਜਾਣਾ ਹੈ।
ਬਿਲਕੁਲ ਸਰ, ਬਿਲਕੁਲ। ਇਹਦੇ ਵਿੱਚ ਨਾ ਇੱਦਾਂ ਸੀ ਕਿ ਹੁਣ ਗੈਪ ਬੜਾ ਪੈ ਗਿਆ ਸੀ, ਨਵੇਂ ਸਾਲ ਤੋਂ ਬਾਅਦ ਹੁਣ ਗਏ, ਡਿਊ ਟੂ ਕੁੰਭ ਸ਼ੁਰੂ ਹੋ ਗਿਆ ਸੀ। ਕੁੰਭ 'ਚ ਸਾਡੀਆਂ 3 ਯਾਤਰਾਵਾਂ ਗਈਆਂ ਸੀਗੀਆਂ, ਉੱਧਰਲੇ ਪਾਸੇ ਬਿਜ਼ੀ ਹੋ ਗਏ ਸੀ ਸਾਰੇ, ਤੇ ਵ੍ਰਿੰਦਾਵਨ ਹੁਣ 3 ਮਹੀਨੇ ਬਾਅਦ ਜਾ ਰਹੇ ਸੀ ਤੇ ਓਬਵੀਅਸਲੀ ਉਤਸ਼ਾਹ ਤਾਂ ਹੁੰਦਾ ਹੀ ਆ ਸੰਗਤ ਦੇ ਵਿੱਚ ਜੀ।
ਤੇ ਸਰ, ਇਸ ਵਾਰ ਸ਼ਰਧਾਲੂਆਂ ਦੀ ਫੈਸਿਲਿਟੀ ਵਾਸਤੇ ਬੱਸਾਂ ਵੀ ਹੋਰ ਡੀਲਕਸ ਕਰ ਦਿੱਤੀਆਂ ਗਈਆਂ ਨੇ, ਅਸੀਂ ਦੇਖ ਸਕਦੇ ਹਾਂ ਵੀ ਵਧੀਆ ਕੁਆਲਿਟੀ ਦੀ ਬੱਸਾਂ ਇਸ ਵਾਰੀ ਹੋਰ ਕਰਤੀਆਂ।
ਬੱਸਿਸ ਚੇਂਜ ਕੀਤੀਆਂ ਥੋੜ੍ਹੀਆਂ ਜਿਹੀਆਂ, ਬੱਸਿਸ ਦੀ ਕੁਆਲਿਟੀ ਹੋਰ ਬੈਟਰ ਕੀਤੀ ਆ ਤਾਂ ਕਿ ਕਿਸੇ ਨੂੰ ਵੈਸੇ ਹੀ ਕਦੇ ਪ੍ਰੋਬਲਮ ਨਾ ਆਵੇ। ਫੈਸਿਲਿਟੀ ਵਾਲੇ ਪਾਸੇ ਤਾਂ ਅਸੀਂ ਵੈਸੇ ਹੀ ਅੱਗੇ ਰਹਿੰਦੇ ਹਾਂ ਹਮੇਸ਼ਾ ਹੀ, ਤੇ ਇਸ ਵਾਰੀ ਥੋੜ੍ਹਾ ਜਿਹਾ ਹੋਰ ਵਧਾਇਆ ਬੱਸਿਸ ਦੀ ਕੁਆਲਿਟੀ ਨੂੰ।
ਸਰ, ਇੱਕ ਵਾਰ ਦੱਸੋ ਵੀ ਜਿਹੜੀ ਆਡੀਅੰਸ ਸਾਨੂੰ ਦੁਬਾਰਾ ਨਵੀਂ ਫਸਟ ਟਾਈਮ ਦੇਖ ਰਹੀ ਹੈ ਕਿ ਪੂਰੀ ਯਾਤਰਾ ਦੇ ਵਿੱਚ ਕਿਹੜੀ ਕਿਹੜੀ ਫੈਸਿਲਿਟੀ ਜਿਹੜੀ ਦਿੱਤੀਆਂ ਜਾਂਦੀਆਂ, ਪ੍ਰੋਵਾਈਡ ਕਰਵਾਈਆਂ ਜਾਂਦੀਆਂ?
ਸਰ, ਇਹਦੇ ਵਿੱਚ ਅਸੀਂ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ, ਖਾਣਾ ਪੀਣਾ, ਰਹਿਣਾ ਸਹਿਣਾ, ਉੱਥੇ ਹੋਟਲਸ ਪਰ ਫੈਮਿਲੀ ਵਾਈਜ਼ ਰੂਮ ਹੁੰਦੇ ਆ ਸਾਡੇ, ਜਿੰਨੀ ਫੈਮਿਲੀ ਆ ਉਹਦੇ ਅਕੋਰਡਿੰਗ ਰੂਮ ਆ। 9 ਟਾਈਮ ਦਾ ਹੀ ਖਾਣਾ ਪੀਣਾ ਹੁੰਦਾ, ਮਤਲਬ ਬ੍ਰੇਕਫਾਸਟ, ਲੰਚ, ਡਿਨਰ ਸਾਡੇ ਵੱਲੋਂ ਇਨਕਲੂਡ ਹੁੰਦਾ, ਆਉਣਾ ਜਾਣਾ ਇਨਕਲੂਡ ਹੁੰਦਾ, ਰਸਤੇ 'ਚ ਚਾਹ ਪਾਣੀ ਇਨਕਲੂਡ ਹੁੰਦਾ, ਉਹ ਸਾਰਾ ਕੁਛ ਇਨਕਲੂਡ ਹੁੰਦਾ, ਯਾਨੀ ਕਿ ਸਵਾਰੀ ਨੂੰ ਉੱਥੇ ਪਾਣੀ ਦੀ ਬੋਤਲ ਲੈਣ ਦੀ ਵੀ ਲੋੜ ਨਹੀਂ ਪੈਂਦੀ।
ਤੇ ਸਰ, ਹੁਣ ਆਪਣੀ ਅਗਲੀ ਯਾਤਰਾ ਕਦੋਂ ਜਾ ਰਹੀ, ਇੱਕ ਵਾਰੀ ਸੰਗਤ ਨੂੰ, ਸ਼ਰਧਾਲੂਆਂ ਨੂੰ ਵੀ ਦੱਸ ਦਿਓ।
ਅਗਲੀ ਯਾਤਰਾ ਸਰ 25 ਅਪ੍ਰੈਲ ਖਾਟੂ ਸ਼ਾਮ ਸਾਲਾਸਰ ਜਾਏਗੀ ਔਰ ਨੈਕਸਟ ਮੰਥ ਅਪ੍ਰੈਲ ਦੇ ਵਿੱਚ ਹੀ ਜਾਂ ਮਈ ਦੇ ਵਿੱਚ ਅਮਰਨਾਥ ਯਾਤਰਾ, ਕੇਦਾਰਨਾਥ ਯਾਤਰਾ ਦੇ ਟ੍ਰਿਪ ਬਣਨੇ ਸ਼ੁਰੂ ਹੋਣ ਲੱਗੇ ਆ ਤੇ ਉਹ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋ ਰਹੀ ਆ, ਲੇਕਿਨ ਉਹਨਾਂ ਦੀ ਰਜਿਸਟ੍ਰੇਸ਼ਨ ਹੁਣ ਨੈਕਸਟ ਮੰਥ ਤੋਂ ਸ਼ੁਰੂ ਹੋ ਜਾਏਗੀ ਔਰ ਅਯੋਧਿਆ, ਪ੍ਰਯਾਗਰਾਜ ਔਰ ਕਾਸ਼ੀ ਵਿਸ਼ਵਨਾਥ ਦਾ ਵੀ ਨੈਕਸਟ ਮੰਥ ਇੱਕ ਟ੍ਰਿਪ ਜਾਏਗਾ ਜੀ।
ਵ੍ਰਿੰਦਾਵਨ ਤਾਂ ਸਮਝ ਲਓ ਵੀ ਇੱਕ ਜਿਹੜਾ ਕਹਿੰਦੇ ਨਾ ਇੱਕ ਖੁਰਾਕ ਆ, ਉਹ 2-3 ਮਹੀਨੇ ਹੋ ਗਏ ਸੀ ਮਿਲੀ ਨਹੀਂ ਸੀ। ਉਹ ਅੰਦਰੋਂ ਦੀ ਮਨ ਬੜਾ ਕਾਹਲਾ ਪਿਆ ਪਿਆ ਸੀ ਕਿ ਮਤਲਬ ਕੁਛ ਆਪਣਾ ਵੀ, ਕਿਉਂਕਿ ਮੈਂ ਹਰ ਮਹੀਨੇ 2015 ਤੋਂ ਹਰ ਮਹੀਨੇ ਵ੍ਰਿੰਦਾਵਨ ਹੁੰਦਾ। ਕੁਛ ਮਤਲਬ ਜਿੱਦਾਂ ਮੈਂ ਹੋਲੀਆਂ 'ਚ ਅੱਗੇ ਹਰ ਹੋਲੀਆਂ 'ਚ ਉੱਥੇ ਹੁੰਦਾ ਸੀ, ਔਰ ਐਤਕੀ ਸਮਝ ਲਓ ਵੀ ਮਤਲਬ ਠਾਕੁਰ ਜੀ ਨੇ ਕੋਈ ਕਾਰਨ ਇੱਕ ਬਣਾਤਾ ਸੀ ਕਿ ਹੋਟਲ ਦੀ ਬੁਕਿੰਗ ਵਾਸਤੇ ਮੈਨੂੰ ਜਾਣਾ ਪੈ ਗਿਆ ਔਰ ਹੋਲੀਆਂ ਮੇਰੀਆਂ ਮਿਸ ਨਹੀਂ ਹੋਈਆਂ, ਮੈਂ ਉੱਥੇ ਜਾ ਆਇਆ। ਔਰ ਪ੍ਰਯਾਗਰਾਜ ਦੀ ਆਪਣੀ 3 ਯਾਤਰਾ ਤੁਹਾਨੂੰ ਪਤਾ ਹੀ ਹੈ, ਤੁਸੀਂ ਨਾਲ ਹੀ ਗਏ ਹੋ ਪ੍ਰਯਾਗਰਾਜ ਪਹਿਲੀ ਯਾਤਰਾ ਤੇ, ਤੇ ਉਸ ਵਾਰ ਪ੍ਰਯਾਗਰਾਜ ਤੋਂ ਬਾਅਦ ਨਵੇਂ ਸਾਲ ਤੋਂ ਬਾਅਦ ਹੁਣ ਜਾ ਰਹੇ ਹਾਂ। ਔਰ ਐਤਕੀ ਮੇਰੇ ਹਿਸਾਬ ਨਾਲ ਸਾਡੀ ਸੋਸ਼ਲ ਮੀਡੀਆ ਦਾ ਵੀਡੀਓ ਵੀ ਨਹੀਂ ਆਈ ਜਿਹੜੀ ਆਪਣੀ ਹੁਣ ਜਿਹੜੀ ਆ ਯਾਤਰਾ ਜਾਣ ਜਾ ਰਹੀ ਹੈ ਇਹਦੀ ਵਰਿੰਦਾਵਨ ਦੀ, ਕਿਉਂਕਿ ਵੀਡੀਓ ਪਾਉਣ ਤੋਂ ਪਹਿਲਾਂ ਹੀ ਲੋਕਾਂ ਦੇ ਮਤਲਬ ਇੰਨਾ ਕੁ ਉਤਸ਼ਾਹ ਸੀਗਾ ਕਿ ਯਾਰ ਨਵੇਂ ਸਾਲ ਹੋ ਗਿਆ, ਨਵੇਂ ਸਾਲ ਤੋਂ ਬਾਅਦ 2-3 ਮਹੀਨੇ ਹੋ ਗਏ ਗਏ ਨਹੀਂ, ਤੇ ਉਹਦੇ ਕਰਕੇ ਸਾਡੀ ਆਲਮੋਸਟ ਤੁਹਾਨੂੰ ਪਤਾ ਬੱਸਸ ਦੋਨੋਂ ਫੁੱਲ ਹੈ। ਔਰ ਹੁਣ ਵੀ ਮਤਲਬ ਜਿਨ੍ਹਾਂ ਦੇ ਤਿੰਨ ਤਿੰਨ ਸੀਟਾਂ ਸੀ, ਉਹ ਹੁਣ ਉਹ ਇੱਕ ਇੱਕ ਨਾਲ ਲਿਆ, ਕਹਿੰਦੇ ਭਈਆ ਸਟੂਲ ਤੇ ਲੈ ਜਾਓ, ਪਰ ਅਸੀਂ ਜਾਣਾ ਹੀ ਜਾਣਾ। ਅਗਲੀ ਯਾਤਰਾ ਭਈਆ 25 ਅਪ੍ਰੈਲ ਖਾਟੂ ਸ਼ਾਮ ਸਾਲਾਸਰ ਧਾਮ ਇੱਛਾਪੁਰ ਦੀ ਬਾਲਾ ਜੀ ਜਾਏਗੀ। ਤੇ ਔਰ ਅਪ੍ਰੈਲ ਦੇ ਵਿੱਚ ਹੀ ਆਪਣੀ ਕੋਸ਼ਿਸ਼ ਹੈ ਅਯੋਧਿਆ ਜੀ, ਪ੍ਰਯਾਗਰਾਜ ਔਰ ਕਾਸ਼ੀ ਵਿਸ਼ਵਨਾਥ, ਚਿੱਤਰਕੂਟ, ਇਹ ਸਾਰਾ ਬਣੇਗਾ, ਕਿਉਂਕਿ ਹੁਣ ਜਦੋਂ ਗਏ ਸੀ ਔਰ ਉਹਦੇ ਵਿੱਚ ਸਫ਼ਰ ਜ਼ਿਆਦਾ ਹੋਇਆ ਤੇ ਆਪਾਂ ਜ਼ਿਆਦਾ ਐਕਸਪਲੋਰ ਨਹੀਂ ਕਰ ਪਾਏ, ਕਿਉਂਕਿ ਡਿਊ ਟੂ ਪ੍ਰਯਾਗਰਾਜ ਸੜਕਾਂ ਦੀ ਬੜੇ ਜਾਮ ਸੀਗੇ।
ਬਿਲਕੁਲ ਜੀ।
ਹੁਣ ਇਹ ਹੈ ਕਿ ਹੁਣ ਉਧਰ ਦੀ ਯਾਤਰਾ ਸਾਰਾ ਐਕਸਪਲੋਰ ਪੂਰਾ ਕਰਕੇ ਆਵਾਂਗੇ।
ਕਿੰਨਵੀਂ ਵਾਰ ਜਿਹੜਾ ਵਰਿੰਦਾਵਨ ਤੁਹਾਨੂੰ ਜਾਣ ਦਾ ਮੌਕਾ ਮਿਲ ਰਿਹਾ ਜੀ?
ਸਰ, ਇਹਨਾਂ ਨਾਲ ਰਿਪੀਟਿਡ ਆ, ਅਸੀਂ ਸੈਕਿੰਡ ਟਾਈਮ ਚੱਲੇ ਆ, ਵੈਸੇ ਅਸੀਂ ਜਾ ਰਹੇ।
ਕਿਹੋ ਜਿਹਾ ਲੱਗਦਾ ਵੀ ਜਦੋਂ ਇਹਨਾਂ ਨਾਲ ਜਾਂਦੇ ਹੋ, ਸਾਰੀ ਵੀ ਯਾਤਰਾ ਇਹਨਾਂ ਦੇ ਸਾਰੀ ਫੈਸਿਲਿਟੀਜ਼ ਅੰਡਰ ਕਰਦਾ?
ਬਹੁਤ ਹੀ ਵਧੀਆ ਫੈਸਿਲਿਟੀਜ਼ ਹੈ, ਬਹੁਤ ਵਧੀਆ ਲੱਗਦਾ ਹੈ ਔਰ ਬਹੁਤ ਵਧੀਆ ਦਰਸ਼ਨ ਹੁੰਦੇ ਆ। ਇਹਨਾਂ ਨਾਲ ਹਰ ਵਾਰ ਜਾਣ ਨੂੰ ਦਿਲ ਕਰਦਾ।
ਕਿੰਨੀ ਕੁ ਮਨ 'ਚ ਐਕਸਾਈਟਮੈਂਟ ਹੈਗੀ ਹੈ ਵੀ ਵਰਿੰਦਾਵਨ ਜਾਣਾ ਹੈ? ਵੈਸੇ ਹੀ ਬਹੁਤ ਜ਼ਿਆਦਾ ਹੋ ਜਾਂਦਾ ਜਦੋਂ ਬੰਦਾ
ਵੈਸੇ ਹੀ ਬਹੁਤ ਜ਼ਿਆਦਾ ਜੀ, ਬਾਂਕੇ ਬਿਹਾਰੀ ਜੀ ਕੋਲ ਜਦੋਂ ਜਾਣਾ ਹੈ ਨਾ ਜੀ, ਵੈਸੇ ਹੀ ਉਹਨਾਂ ਦੇ ਦਰਸ਼ਨਾਂ ਲਈ ਹੀ ਐਕਸਾਈਟਿਡ ਹਰ ਵਕਤ ਬੰਦਾ ਰਹਿੰਦਾ।
ਪਹਿਲਾਂ ਜਦੋਂ ਬੰਦਾ ਸੋਚਦਾ ਹੁੰਦਾ ਨਾ ਵੀ ਜਾਣਾ ਹੈ, ਉਦੋਂ ਸੁਪਨਾ ਹੁੰਦਾ, ਪਰ ਜਦੋਂ ਉੱਥੇ ਪਹੁੰਚ ਜਾਂਦਾ ਸੁਪਨਾ ਸੱਚ ਹੋਇਆ ਲੱਗਦਾ।
ਬਿਲਕੁਲ ਸੱਚ ਹੋਇਆ ਲੱਗਦਾ ਜੀ। ਜਦੋਂ ਉੱਥੇ ਪਹੁੰਚ ਕੇ ਬ੍ਰਜਰਾਜ ਦੇ ਵਿੱਚ ਤੁਸੀਂ ਮੱਥਾ ਟੇਕੋਗੇ, ਤੁਹਾਨੂੰ ਇਹ ਲੱਗੂਗਾ ਕਿ ਮੈਂ ਵਾਪਸ ਆਪਣੇ ਉੱਥੇ ਨਹੀਂ ਜਾਣਾ, ਲੁਧਿਆਣੇ ਨਹੀਂ ਵਾਪਸ ਜਾਣਾ, ਪੰਜਾਬ 'ਚ ਨਹੀਂ ਜਾਣਾ, ਮੈਂ ਇੱਥੇ ਹੀ ਰਹਿ ਜਾਵਾਂ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ, ਰਾਧੇ।
ਕਿਹੋ ਜਿਹਾ ਲੱਗ ਰਿਹਾ ਇਸ ਵਾਰ ਜਦੋਂ ਵਰਿੰਦਾਵਨ ਧਾਮ ਜਾ ਰਹੇ ਹੋ?
ਬਹੁਤ ਅੱਛਾ, ਬਹੁਤ ਅੱਛਾ ਲੱਗ ਰਿਹਾ।
ਪਹਿਲਾਂ ਕਿੰਨੀ ਵਾਰੀ ਜਾ ਚੁੱਕੇ ਹੋ ਜੀ?
ਪਹਿਲੇ ਦੋ ਕੁ ਵਾਰ ਜਾ ਚੁੱਕੇ ਹਾਂ।
ਤੇ ਕਿੰਨੀ ਐਕਸਾਈਟਮੈਂਟ ਇਸ ਵਾਰ ਮਨ ਦੇ ਵਿੱਚ ਹੈਗੀ ਹੈ ਕਿ ਇੱਕ ਵਾਰ ਫੇਰ ਤੋਂ ਵਰਿੰਦਾਵਨ ਜਾਣ ਦਾ ਮੌਕਾ ਮਿਲ ਰਿਹਾ ਹੈ?
ਬਹੁਤ ਬਹੁਤ ਐਕਸਾਈਟਮੈਂਟ ਹੈ, ਬੜਾ ਅੱਛਾ ਲੱਗ ਰਿਹਾ ਹੈ।
ਇਹਦੀ ਮੀਨਸ ਸ਼੍ਰੀ ਬਾਲਾ ਯਾਤਰਾ ਨੂੰ ਪਹਿਲਾਂ ਪਹਿਲਾਂ ਵੀ ਗਏ ਹੋ ਜੀ?
ਹਾਂਜੀ ਜੀ, ਪਹਿਲੇ ਵੀ ਗਏ।
ਤੇ ਇਹਨਾਂ ਦੀ ਜਿਹੜੀ ਫੈਸਿਲਿਟੀਜ਼ ਜੋ ਪੂਰੇ ਟੂਰ ਯਾਤਰਾ ਦੇ ਵਿੱਚ ਪ੍ਰੋਵਾਈਡ ਕਰਵਾਈ ਜਾਂਦੀ, ਤੁਹਾਨੂੰ ਕਿਸ ਤਰੀਕੇ ਦੀ ਲੱਗਦੀ?
ਬਹੁਤ ਵਧੀਆ, ਬਹੁਤ ਵਧੀਆ ਅਰੇਂਜਮੈਂਟਸ ਹੁੰਦੇ ਆ, ਬਹੁਤ ਹੀ ਵਧੀਆ ਨਾ, ਜਾਣ ਦਾ ਬੜਾ ਆਨੰਦ ਆਉਂਦਾ ਹੈ।
ਕਿੰਨੀ ਐਕਸਾਈਟਮੈਂਟ ਹੈਗੀ ਹੈ ਵਰਿੰਦਾਵਨ ਜਾ ਰਹੇ ਹੋ?
ਬਹੁਤ ਜ਼ਿਆਦਾ, ਮੈਂ ਫਸਟ ਟਾਈਮ ਜਾ ਰਹੀ ਹਾਂ। ਵੈਸੇ ਇਹਨਾਂ ਨਾਲ ਪਹਿਲਾਂ ਮੈਂ ਖਾਟੂ ਸ਼ਿਆਮ ਜਾ ਕੇ ਆਈ ਹਾਂ, ਸਾਲਾਸਰ ਜਾ ਕੇ ਆਈ ਹਾਂ, ਮਤਲਬ ਬਹੁਤ ਵਧੀਆ ਫੈਸਿਲਿਟੀ ਸੀਗੀ ਮਤਲਬ।
ਸੁਪਨਾ ਅੱਜ ਸੱਚ ਹੋਣ ਵਾਲਾ ਕੰਮ ਹੁੰਦਾ ਜਦੋਂ ਬੰਦਾ ਵਰਿੰਦਾਵਨ ਪਹੁੰਚ ਜਾਂਦਾ।
ਹਾਂਜੀ, ਮਤਲਬ ਬਹੁਤ ਜ਼ਿਆਦਾ ਐਕਸਾਈਟਮੈਂਟ ਆ ਮੈਨੂੰ।
ਤੇ ਤੁਸੀਂ ਕੁਝ ਕਹਿ ਰਹੇ ਸੀ, ਸੁਣਾਉਂਗੇ ਤੁਸੀਂ ਕੁਝ ਸਾਨੂੰ ਦੋ ਸ਼ਬਦ ਸੁਣਾ ਕੇ?
बोलो बांके बिहारी लाल की जय। वृंदावन जाऊंगी सखी फिर लौट ना आऊंगी, वृंदावन जाऊंगी सखी ना लौट के आऊंगी, मेरे उठे विरह में पीर सखी वृंदावन जाऊंगे, मेरे उठे विरह में पीर सखी वृंदावन जाऊंगे। छोड़ दिया मैंने भोजन पानी श्याम की याद में, मेरे नैनन बरसे नीर सखी वृंदावन जाऊंगे।
ਮੈਮ, ਕਿੰਨੀ ਕੁ ਜ਼ਿਆਦਾ ਐਕਸਾਈਟਮੈਂਟ ਹੈਗੀ ਹੈ, ਵਰਿੰਦਾਵਨ ਜਾ ਰਹੇ ਹੋ?
ਬਹੁਤ ਐਕਸਾਈਟਮੈਂਟ ਹੈ, ਫਸਟ ਟਾਈਮ ਜਾ ਰਹੇ ਹਾਂ ਅਸੀਂ। ਇਹਨਾਂ ਦੀ ਐਡ ਫੇਸਬੁੱਕ ਤੇ ਦੇਖੀ ਸੀ, ਬਹੁਤ ਅੱਛੇ ਅੱਛੇ ਵਿਊਜ਼ ਆ, ਬਹੁਤ ਇੰਜੋਏ ਕਰਾਂਗੇ I hope ਇਹਨਾਂ ਦੇ ਨਾਲ।
ਇੱਕ ਸੁਪਨਾ ਸੱਚ ਹੋਣ ਵਾਲੀ ਗੱਲ ਹੈ।
ਹਾਂ, ਸੁਪਨਾ ਸੱਚ ਹੋਣ ਵਾਲੀ ਗੱਲ ਹੈ। ਕਦੀ ਸੋਚਿਆ ਨਹੀਂ ਸੀਗਾ ਕਦੀ ਅਸੀਂ ਉਹਨਾਂ ਦੇ ਵੀ ਦਰਸ਼ਨ ਕਰਾਂਗੇ, ਪਰ ਚਲੋ ਉਹਨਾਂ ਨੇ ਬੁਲਾਇਆ ਸਾਨੂੰ, ਅਸੀਂ ਜ਼ਰੂਰ ਜਾ ਰਹੇ ਹਾਂ ਹੁਣ।
ਅਸੀਂ ਨਾ ਇਹਨਾਂ ਨਾਲ ਪਹਿਲਾਂ ਵੀ ਗਏ ਹੋਏ ਆ ਖਾਟੂ ਸ਼ਾਮ ਔਰ ਸਾਨੂੰ ਇੰਨਾ ਅੱਛਾ ਲੱਗਿਆ ਸੀ। ਇਹਨਾਂ ਦਾ ਖਾਣਾ ਪੀਣਾ, ਕਮਰੇ, ਹਰ ਚੀਜ਼ ਬਹੁਤ ਅੱਛੀ ਹੈ ਔਰ ਐਕਸਪੀਰੀਅੰਸ ਸਾਨੂੰ ਬਹੁਤ ਅੱਛਾ ਇਹਨਾਂ ਤੋਂ ਮਿਲਦਾ ਹੈ। ਅਸੀਂ ਦੁਬਾਰਾ ਵੀ ਬਹੁਤ ਐਕਸਾਈਟਿਡ ਹਾਂ ਕਿ ਇਹਨਾਂ ਨਾਲ ਜਾ ਰਹੇ ਹਾਂ ਹੁਣ ਵ੍ਰਿੰਦਾਵਨ ਔਰ ਅਸੀਂ ਫਸਟ ਟਾਈਮ ਜਾ ਰਹੇ ਹਾਂ ਵ੍ਰਿੰਦਾਵਨ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਹਨਾਂ ਨਾਲ ਜਾਣ ਦੀ ਔਰ ਅਸੀਂ ਇਹਨਾਂ ਨੂੰ ਬਾਰ-ਬਾਰ ਕਹਿ ਰਹੇ ਹਾਂ ਵੀ ਹੋਰ ਜਗ੍ਹਾ ਤੇ ਵੀ ਸਾਨੂੰ ਲੈ ਕੇ ਜਾਇਆ ਕਰੋ, ਸਾਨੂੰ ਬਹੁਤ ਅੱਛਾ ਲੱਗਦਾ ਇਹਨਾਂ ਨਾਲ ਜਾਣਾ। ਇਹਨਾਂ ਵੱਲੋਂ AC ਦੇਖੋ ਕਮਰੇ ਹੈ, AC ਬੱਸ ਹੈ, ਖਾਣਾ ਪੀਣਾ, ਸਨੈਕਸ ਵਗੈਰਾ ਜੋ ਲੋਕੀ ਚਾਹੁੰਦੇ ਆ ਹਰ ਚੀਜ਼ ਇਹਨਾਂ ਤੋਂ ਮਿਲਦੀ ਹੈ ਸਾਨੂੰ। ਸਾਨੂੰ ਬਹੁਤ ਅੱਛਾ ਲੱਗਿਆ ਹੈ। ਖਾਣਾ ਪੀਣਾ, ਕਮਰੇ, ਰਹਿਣਾ, ਦਰਸ਼ਨ ਬਹੁਤ ਅੱਛੇ ਕਰਾਉਂਦੇ ਆ, ਬਹੁਤ।
ਕਿੰਨਾ ਕੁ ਜ਼ਿਆਦਾ ਮੀਨਸ ਵਧੀਆ ਲੱਗ ਰਿਹਾ ਕਿ ਇਸ ਵਾਰੀ ਫੇਰ ਤੋਂ ਇੱਕ ਵਾਰ ਮੌਕਾ ਮਿਲ ਰਿਹਾ ਨਾਲ ਜਾਣ ਦਾ ਜੀ?
बहुत अच्छा लग रहा है। मेरा तो दिल करता है हर महीने ये लेके जाए, मैं हर महीने जाऊं, क्योंकि भैया बहुत ही घर जैसा माहौल में लेकर जाते हैं, तो दिल करता है कि हर बार जाना चाहिए। जैसे जैसे 20 पास आती है तो होता है कि हाँ जाना है, जो भैया डेट फिक्स कर देते हैं।
ਤੇ ਮੈਮ, ਤੁਹਾਨੂੰ ਕਿੱਦਾਂ ਜਿਹੜੀ ਫੈਸਿਲਿਟੀ ਜਿਹੜੇ ਕਿ ਸ਼੍ਰੀ ਬਾਲਾ ਯਾਤਰਾ ਪਰਿਵਾਰ ਵਾਲੇ ਦਿੰਦੇ ਨੇ, ਕਿਸ ਤਰੀਕੇ ਦੀ ਫੈਸਿਲਿਟੀਜ਼ ਲੱਗਦੀਆਂ?
बहुत अच्छी, घर से भी अच्छी। मतलब जैसे कई हम देखते हैं कि जो बोलते हैं वो होता नहीं, बट मैं चौथी बार जा रही हूँ, जो भैया बोलते हैं बहुत अच्छा, इनका रहना, खाना, हर जगह घुमाना बहुत ही अच्छा होता है इनका।
ਠੀਕ ਹੈ ਜੀ, ਹੁਣ ਤੁਸੀਂ ਕੌਣ ਕੌਣ ਜਾ ਰਹੇ ਹੋ ਇਸ ਵਾਰੀ?
मैं और मेरा बेटा हर बार जाते हैं इनके साथ।
बहुत अच्छा लग रहा है।
एक्साइटमेंट है मन में?
है।
कितनी बार जा रहे हो मतलब?
हम 3 बार हम गए हुए हैं इनके साथ।
अच्छा।
अभी हम चौथी बार हम जा रहे हैं।
एक्साइटमेंट है मन में पूरी, है ना?
हाँ जी।
क्या क्या करोगे वहां पे जाके?
वहां पे जाके मैं माथा टेकूंगा, मजे करूंगा।
ਠੀਕ ਹੈ, ਰਾਧੇ ਰਾਧੇ।
राधे राधे।
ਮੈਮ, ਤੁਸੀਂ ਵਰਿੰਦਾਵਨ ਕਿੰਨੀ ਵਾਰ ਜਾ ਰਹੇ ਹੋ ਜੀ?
मैं दूसरी बार जा रही हूँ। फर्स्ट टाइम मैं अकेली गई थी इनके साथ ही, तो इस बार मैं अपनी पूरी फैमिली के साथ लेके जा रही हूँ।
ਇਸ ਵਾਰ ਤੁਹਾਨੂੰ ਕਿਸ ਤਰੀਕੇ ਦਾ ਲੱਗਦਾ ਜਦੋਂ ਵੀ ਇਹਨਾਂ ਨਾਲ ਪਹਿਲੀ ਵਾਰੀ ਗਏ ਸੀ ਤੇ ਕਿਸ ਤਰੀਕੇ ਦਾ ਯਕੀਨ ਜਿਹੜਾ ਬਿਲਡ ਹੋਇਆ?
नहीं, बहुत मज़ा आया। मैं फर्स्ट टाइम वृंदावन अकेली गई थी और मैंने बहुत इंजॉय किया, स्पेशली दीदी के साथ और उनके साथ शिवम भैया और पंकज भैया, बहुत बढ़िया।
ਜਿਹੜੀ ਫੈਸਿਲਿਟੀਜ਼ ਸ਼੍ਰੀ ਬਾਲਾ ਯਾਤਰਾ ਪਰਿਵਾਰ ਵਾਲੇ ਪ੍ਰੋਵਾਈਡ ਕਰਾਉਂਦੇ, ਤੁਹਾਨੂੰ ਕਿਸ ਤਰੀਕੇ ਦੀ ਲੱਗਦੀਆਂ?
बहुत बढ़िया, सारे मतलब खाने पीने का कोई सा अरेंजमेंट अच्छा था, रहने का अच्छा था, कोई भी प्रॉब्लम आए तो मतलब लाइक मेडिसिन वगैरह सब बढ़िया।
ਵਰਿੰਦਾਵਨ ਜਾਣ ਦੇ ਕਿੰਨੇ ਕੁ ਐਕਸਾਈਟਮੈਂਟ ਮਨ ਦੇ ਵਿੱਚ ਹੈਗੀ ਹੈ?
बहुत ज़्यादा, मतलब अभी गूज़बम्प्स आ रहे हैं, इतना मज़ा आ रहा है।
ਸਰ, ਕਿੰਨੇ ਐਕਸਾਈਟਮੈਂਟ ਮਨ ਦੇ ਵਿੱਚ ਹੈਗੀ ਆ, ਵਰਿੰਦਾਵਨ ਜਾ ਰਹੇ ਹੋ ਜੀ?
ਬਹੁਤ ਜ਼ਿਆਦਾ ਸਰ ਜੀ, ਅਸੀਂ ਸਪੈਸ਼ਲ ਮੁਕੇਰੀਆਂ ਤੋਂ, ਡਿਸਟ੍ਰਿਕਟ ਹੁਸ਼ਿਆਰਪੁਰ, ਪੰਜਾਬ ਤੋਂ ਆਏ ਆ ਜੀ।
ਤੇ ਵਰਿੰਦਾਵਨ ਜਦੋਂ ਰਾਧਾ ਰਾਣੀ ਜੀ ਬੁਲਾਉਂਦੇ ਆ ਤੇ ਕਹਿੰਦੇ ਕਿ ਧੱਕੇ ਨਾਲ ਹੀ ਬੁਲਾਉਂਦੇ ਆ। ਮੇਰੇ ਬ੍ਰਦਰ ਵੀ ਮੇਰੇ ਨਾਲ ਜਾ ਰਹੇ, ਪਹਿਲੀ ਵਾਰ ਜਾ ਰਹੇ। ਅਸੀਂ ਤਾਂ ਦੋ ਤਿੰਨ ਵਾਰੀ ਅੱਗੇ ਵੀ ਜਾ ਚੁੱਕੇ ਆ। ਔਰ ਰਾਧਾ ਰਾਣੀ ਜੀ ਜਦੋਂ ਹੁਕਮ ਕਰਦੇ ਆ, ਉਦੋਂ ਅਸੀਂ ਪਹੁੰਚਦੇ ਆ ਜੀ।
ਅਰੇਂਜਮੈਂਟ ਸਾਰਾ ਕਿਸ ਤਰੀਕੇ ਦਾ ਤੁਹਾਨੂੰ ਲੱਗ ਰਿਹਾ ਹੈ?
ਬਹੁਤ ਵਧੀਆ ਅਰੇਂਜਮੈਂਟ ਹੈ ਜੀ, ਬਹੁਤ ਅੱਛੀ ਆ। ਮਤਲਬ ਕਿ ਡੀਲਕਸ ਬੱਸ ਦੇ 2x2 ਹੈ, ਬਹੁਤ ਵਧੀਆ। ਇਹਨਾਂ ਦੇ ਨਾਲ ਅੱਗੇ ਵੀ ਅਸੀਂ ਟੂਰ ਗਏ ਆ।
ਸਰ, ਤੁਸੀਂ ਪਹਿਲੀ ਵਾਰ ਜਾ ਰਹੇ ਹੋ ਜੀ ਇਹਨਾਂ ਨਾਲ?
ਬਿਲਕੁਲ ਜੀ, ਪਹਿਲੀ ਵਾਰ ਜਾ ਰਹੇ ਹਾਂ ਜੀ। ਰਾਧਾ ਰਾਣੀ ਨੇ ਸਾਨੂੰ ਆਪਣੇ ਚਰਨਾਂ 'ਚ ਬੁਲਾਇਆ ਤੇ ਬੜੀ ਕਿਰਪਾ ਕੀਤੀ ਉਹਨੇ, ਰਾਧੇ ਕ੍ਰਿਸ਼ਨ ਭਗਵਾਨ ਜੀ ਨੇ, ਤੇ ਬੜਾ ਉਤਸ਼ਾਹ ਤਾਂ ਤੇ ਮੈਂ ਤਾਂ ਬਿਮਾਰ ਆਦਮੀ, ਤਾਂ ਵੀ ਮੈਂ ਚੱਲ ਪਿਆ। ਮਾਤਾ ਰਾਣੀ ਨੇ, ਮੈਂ ਕਿਹਾ ਆਪ ਹੀ ਲੈ ਕੇ ਜਾਣਾ ਉਹਨੇ ਮੈਨੂੰ।
ਬੁਲਾਵਾ ਜਦੋਂ ਕਹਿੰਦੇ ਨੇ, ਜਦੋਂ ਬੁਲਾਵਾ ਆਇਆ ਹੋਵੇ ਬੰਦਾ ਤਾਂ ਰਹਿ ਨਹੀਂ ਹੁੰਦਾ ਵੀ ਆਪੇ ਤੁਰਿਆ ਜਾਂਦਾ ਉਧਰਲੇ ਪਾਸੇ।
ਬੜਾ ਅਸੀਂ ਮਤਲਬ ਕਿ ਸਟੇਟਸ ਪੜ੍ਹਦੇ ਸੀ ਵੀ ਸਾਨੂੰ ਵੀ ਬੁਲਾ ਲੈ ਕਦੇ, ਤੇ ਉਹ ਅੱਜ ਸਾਡੀ ਜਿਹੜੀ ਹੈਗੀ ਆ ਮਨੋ ਦੀ ਦਸ਼ਾ ਜਿਹੜੀ ਹੈਗੀ, ਮਨੋਕਾਮਨਾ ਪੂਰਨ ਹੋ ਗਈ ਹੈ। ਅਸੀਂ ਬਹੁਤ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦੇ ਹਾਂ।
ਕਿੰਨਾ ਕੁ ਮਨ ਦੇ ਵਿੱਚ ਕਾਹਲ ਪੈ ਰਹੀ ਹੈ ਕਿ ਫਟਾਫਟ ਉੱਥੇ ਜਾਈਏ ਵੀ ਸਾਰਾ ਦੇਖੀਏ ਵਰਿੰਦਾਵਨ, ਸ਼੍ਰੀ ਜੀ ਦੇ ਧਾਮ ਜਾ ਕੇ ਘੁੰਮੀਏ, ਸ਼੍ਰੀ ਕ੍ਰਿਸ਼ਨ ਜੀ ਨੂੰ ਮਿਲੀਏ ਜਾ ਕੇ?
ਬਿਲਕੁਲ ਜੀ, ਬਹੁਤ ਉਤਸ਼ਾਹਤ ਹਾਂ ਜੀ, ਬਿਆਨ ਕਰਨਾ ਔਖਾ, ਮਨ ਦੇ ਵਿੱਚ ਆਪਣੇ ਲਫ਼ਜ਼ ਨਹੀਂ ਹੈਗੇ ਵੀ ਇੰਨੀ ਖੁਸ਼ੀ ਸਾਨੂੰ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਮੇਰੇ ਤੇ, ਤੇ ਮੈਂ ਉੱਥੇ ਜਾ ਰਿਹਾ।
ਵਰਿੰਦਾਵਨ ਮੈਂ 5-6 ਵਾਰ ਜਾ ਆਇਆ, ਲੇਕਿਨ ਇਹਨਾਂ ਨਾਲ ਮੈਂ ਪਹਿਲੀ ਵਾਰ ਜਾ ਰਿਹਾ।
ਸਰ, ਕਿੰਨਾ ਕੁ ਮਨ ਦੇ ਵਿੱਚ ਉਤੇਜਨਾ ਹੈਗੀ ਹੈ ਜਾਣ ਦੀ ਕਿ ਪਹਿਲੀ ਵਾਰੀ ਵੀ ਸ਼੍ਰੀ ਬਾਲਾ ਯਾਤਰਾ ਪਰਿਵਾਰ ਨਾਲ ਜਾ ਰਹੇ ਹੋ?
ਹਾਂ, ਮੈਂ ਨਹੀਂ, ਇਹਨਾਂ ਨਾਲ ਦੂਸਰੀ ਵਾਰੀ ਜਾ ਰਿਹਾ, ਵਰਿੰਦਾਵਨ ਇਹਨਾਂ ਨਾਲ ਪਹਿਲੀ ਵਾਰ ਜਾ ਰਿਹਾ।
ਓਕੇ ਓਕੇ, ਪਹਿਲਾਂ ਇਹਨਾਂ ਦੀ ਜਿਹੜੀ ਤੁਸੀਂ ਯਾਤਰਾ ਵਿੱਚ ਟਰਾਈ
ਹਾਂ, ਮੈਂ ਪਿਛਲੇ ਮਹੀਨੇ ਨਾ ਸਾਲਾਸਰ ਖਾਟੂ ਸ਼ਾਮ ਯਾਤਰਾ ਕਰਕੇ ਆਇਆ।
ਸਰ, ਉਹਦੇ ਚ ਫੈਸਿਲਿਟੀਆਂ ਕਿਸ ਤਰੀਕੇ ਦੇ ਲੱਗੀਆਂ ਜੋ ਵੀ ਪੂਰੇ ਟੂਰ ਦੇ ਵਿੱਚ ਪ੍ਰੋਵਾਈਡ ਕਰਵਾਉਂਦੇ ਨੇ?
ਬਹੁਤ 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 ਵਧੀਆ ਫੈਸਿਲਿਟੀ ਸੀਗੀਆਂ, ਹਰ ਤਰ੍ਹਾਂ ਨਾਲ ਸਾਨੂੰ ਆਰਾਮ ਮਿਲਿਆ, ਘਰ ਵਰਗਾ ਮਾਹੌਲ ਸੀ ਬਿਲਕੁਲ, ਕਿਸੇ ਚੀਜ਼ ਦੀ ਸਾਨੂੰ ਕੋਈ ਦਿੱਕਤ ਨਹੀਂ ਆਈ।
ਸਰ, ਇਸ ਵਾਰ ਕਿੰਨਾ ਕੁ ਜ਼ਿਆਦਾ ਮਿਸ ਹੈਗਾ ਕਿ ਹੁਣ ਵਰਿੰਦਾਵਨ ਜਾ ਰਹੇ ਹੋ ਤੇ ਸਾਰੀ ਸੰਗਤ ਨਾਲ ਜਾਣੇ, ਕਹਿੰਦੇ ਜੋ ਸੰਗਤ ਨਾਲ ਆਪਾਂ ਦਰਸ਼ਨ ਮੇਲੇ ਕਰਦੇ ਆ ਨਾ, ਤਾਂ ਉਹਦਾ ਅਲੱਗ ਹੀ ਆਨੰਦ ਆਉਂਦਾ।
ਸੰਗਤ ਨਾਲ ਜਾਣ ਦਾ ਆਨੰਦ ਵਾਕਈ ਵੱਖਰਾ ਹੁੰਦਾ, ਕਿਉਂਕਿ ਵਰਿੰਦਾਵਨ ਇੱਕ ਨਾਮ ਹੀ ਐਸਾ ਹੈ ਜਿਹਨੂੰ ਸੁਣਦੇ ਹੀ ਨਸ਼ਾ ਆ ਜਾਂਦਾ।
ਬਿਲਕੁਲ।
ਕਹਿੰਦੇ ਆ ਨਾ, ਵਰਿੰਦਾਵਨ ਪ੍ਰੇਮ ਨਗਰ ਹੈ ਜਹਾਂ ਨਾ ਜਾਵੇ ਕੋਈ, ਜੋ ਜਾਵੇ ਸੋ ਜੀਵੇ ਨਹੀਂ, ਜੀਵੇ ਤੋ ਬੌਰਾ ਹੋਏ।
ਬਿਲਕੁਲ।
ਕਹਿੰਦੇ ਵਰਿੰਦਾਵਨ ਏਦਾਂ ਦਾ ਪ੍ਰੇਮ ਨਗਰ ਹੈ, ਏਦਾਂ ਦਾ ਪ੍ਰੇਮ ਹੈ ਉੱਥੇ ਵਸਦਾ ਕਿ ਜਿਹੜਾ ਉੱਥੇ ਜਾਂਦਾ ਹੈ ਨਾ ਬੰਦਾ, ਕੋਈ ਜਾਂਦਾ ਨਹੀਂ, ਜੇ ਕੋਈ ਜਾਵੇ ਤਾਂ ਜੀਂਦਾ ਨਹੀਂ, ਜੇ ਜੀ ਗਿਆ ਤਾਂ ਉਹ ਕਹਿੰਦੇ ਪਾਗਲ ਹੋ ਜਾਂਦਾ।
ਬਿਲਕੁਲ। ਇੰਨੀ ਕੁ ਜ਼ਿਆਦਾ ਵੀ ਉੱਤੇ ਕਿਰਪਾ ਹੈ ਮਾਲਕ ਦੀ ਵੀ।
ਬਸ ਉੱਥੇ ਦਾ ਕਣ ਕਣ ਠਾਕੁਰ ਜੀ ਵਿਰਾਜਮਾਨ ਹੈ, ਉਹਨਾਂ ਦੀ ਲੀਲਾ ਸਥਲੀ ਹੈ।
ਬਿਲਕੁਲ। ਸਰ, ਕਿੰਨੀ ਕੁ ਐਕਸਾਈਟਮੈਂਟ ਮਨ ਦੇ ਵਿੱਚ ਹੈਗੀ ਹੈ, ਵਰਿੰਦਾਵਨ ਜਾ ਰਹੇ ਹੋ? ਮੈਂ ਕਹਿੰਦਾ ਤੁਸੀਂ ਪਹਿਲਾਂ ਵੀ ਸ਼੍ਰੀ ਬਾਲਾ ਯਾਤਰਾ ਪਰਿਵਾਰ ਨਾਲ ਜਾ ਚੁੱਕੇ ਹੋ, ਹਨਾ?
ਜੀ, ਮੈਂ ਦੋ ਵਾਰ ਅੱਗੇ ਗਿਆ ਵਾਂ ਬਾਲਾ ਜੀ ਪਰਿਵਾਰ ਨਾਲ, ਇਹ ਤੀਸਰੀ ਯਾਤਰਾ ਹੈ ਜੀ ਮੇਰੀ ਇਹਨਾਂ ਦੇ ਨਾਲ।
ਸਰ, ਕਿੰਨਾ ਕੁ ਮਨ ਦੇ ਵਿੱਚ ਉਤੇਜਨਾ ਹੈਗੀ ਹੈ ਕਿ ਇਸ ਵਾਰੀ ਫੇਰ ਤੋਂ ਚੱਲੇ ਹੋ ਤੇ ਸ਼੍ਰੀ ਜੀ ਦੇ ਧਾਮ ਜਾਣਾ ਹੈ, ਵੈਸੇ ਮਨ 'ਚ ਵੈਸੇ ਹੀ ਬਹੁਤ ਉਤੇਜਨਾ ਹੋ ਜਾਂਦੀ ਹੈ?
ਜੀ, ਬਹੁਤ ਖੁਸ਼ੀ ਹੈ, ਬਹੁਤ ਮਨ ਦੇ ਵਿੱਚ ਚਾਅ ਸੀਗਾ ਜਾਣਾ ਹੈਗਾ ਵੈ। ਨਵੇਂ ਸਾਲ ਤੇ ਵੀ ਭਾਜੀ ਹੋਣਾ ਨਾਲ ਮੈਂ ਹੋ ਕੇ ਆਇਆ ਵਾਂ ਤੇ ਮੇਰੀ ਤੀਸਰੀ ਯਾਤਰਾ ਹੈ, ਬਹੁਤ ਮਨ 'ਚ ਚਾਅ ਹੈਗਾ ਜੀ।
ਸਰ, ਕਿਸ ਤਰੀਕੇ ਦੇ ਜਿਹੜੀ ਅਰੇਂਜਮੈਂਟ ਤੁਹਾਨੂੰ ਲੱਗਦੇ ਨੇ, ਜੋ ਵੀ ਸਾਰੀ ਫੈਸਿਲਿਟੀਆਂ ਪੂਰੇ ਯਾਤਰਾ ਦੇ ਵਿੱਚ ਪ੍ਰੋਵਾਈਡ ਕਰਵਾਉਂਦੇ ਨੇ?
ਸਰ, ਬਹੁਤ ਹੀ ਵਧੀਆ ਵੈ, ਕੋਈ ਕਿਸੇ ਗੱਲ ਵਾਜੋਂ ਸਾਨੂੰ ਦਿੱਕਤ ਨਹੀਂ ਆਉਂਦੀ ਹੈਗੀ। ਮੇਰੀ ਤੀਸਰੀ ਯਾਤਰਾ ਹੈ ਔਰ ਬਹੁਤ ਹੀ ਵਧੀਆ ਅਰੇਂਜਮੈਂਟ ਇਹਨਾਂ ਦੇ ਸਾਰੇ ਉੱਥੇ ਹੁੰਦੇ ਹੈਗੇ ਆ।
ਐਕਸਾਈਟਮੈਂਟ ਤਾਂ ਕਾਫੀ ਜ਼ਿਆਦਾ, ਬਾਕੀ ਫਸਟ ਟਾਈਮ ਜਾਣਾ, ਮੇਬੀ ਬੈਸਟ ਐਕਸਪੀਰੀਅੰਸ ਹੋਊਗਾ ਮੇਰਾ ਤੇ ਅੱਗੇ ਵੀ ਜੁੜਿਆ ਰਹੂੰਗਾ ਇੱਦਾਂ ਹੀ।
ਕਿੰਨੇ ਕੁ ਚਿਰ ਦੀ ਮਿਸ ਮਨ ਦੇ ਵਿੱਚ ਸੀਗਾ ਕਿ ਵਰਿੰਦਾਵਨ ਜਾਣਾ ਹੈ ਤੇ ਮਿਸ ਬਣ ਨਹੀਂ ਸੀ ਪਾ ਰਿਹਾ?
ਮੇਰਾ ਲਾਸਟ ਈਅਰ ਤੋਂ ਸੀਗਾ, 2024 ਤੋਂ। ਜਿਵੇਂ ਆ ਫਰੈਂਡ ਆ ਮੇਰਾ, ਇਹ ਕਾਫੀ ਵਾਰ ਆਉਂਦਾ ਜਾਂਦਾ ਰਹਿੰਦਾ ਤਾਂ ਇਹਨੇ ਕਾਫੀ ਵਾਰ ਕਿਹਾ ਮੈਨੂੰ, ਬਟ ਇਸ ਵਾਰ ਜਿਵੇਂ ਇੱਕ ਇਮੀਡੀਏਟਲੀ ਮੇਰਾ ਮੌਕੇ ਤੇ ਪਲਾਨ ਬਣਿਆ, ਲਾਸਟ ਮੋਮੈਂਟ ਤੇ ਦੋ ਤਿੰਨ ਸੀਟਾਂ ਹੀ ਬਚੀਆਂ ਸੀਗੀਆਂ, ਤਾਂ ਮੈਂ ਵੀ ਇਸ ਵਾਰ ਲਿਖਿਆ ਹੋਇਆ ਸੀ ਤਾਂ ਹੀ ਪਹੁੰਚ ਰਹੇ ਹਾਂ।
ਮਤਲਬ ਸਰ ਫਰੈਂਡ ਦੀ ਸੁਜੈਸ਼ਨ ਤੇ ਜਾ ਰਹੇ ਹੋ, ਹਨਾ?
ਹਾਂਜੀ, ਮੈਨੂੰ ਇਹਨੇ ਸੁਜੈਸਟ ਕੀਤਾ ਵੀ ਦੋ ਤਿੰਨ ਸੀਟਾਂ ਹੀ ਰਹਿ ਗਈਆਂ, ਜੇ ਮੈਂ ਲਾਸਟ ਮੋਮੈਂਟ ਤੇ ਬੁੱਕ ਕਰਾਈਆਂ ਸੀ ਤਾਂ ਉਦੋਂ ਹੀ ਹੋਇਆ, ਤਾਂ ਹੁਣ ਫਸਟ ਟਾਈਮ ਚੱਲਾਂ, ਬਾਕੀ ਦੇਖੋ ਜਿੱਦਾਂ ਵੀ।
ਕਹਿਣਾ ਚਾਹੋਗੇ ਵੀ ਤੁਹਾਡੀ ਰੈਫਰੈਂਸ ਤੁਹਾਡਾ ਫਰੈਂਡ ਨਾਲ ਜਾ ਰਿਹਾ ਤੁਹਾਡੇ ਵਰਿੰਦਾਵਨ?
ਜਿਹੜੇ ਹੈਗੇ ਨੇ ਸ਼ਿਵਮ ਅਰੋੜਾ ਭਾਈ ਸਾਡੇ ਆਪਣੇ, ਇਹਨਾਂ ਨੇ ਵੀ ਪਿਛਲੀ ਵਾਰ ਵੀ ਗਿਆ ਸੀ ਉੱਥੇ ਆਪਣੇ ਖਾਟੂ ਸ਼ਾਮ ਗਿਆ ਸੀ ਕਿੰਨੀ ਵਾਰੀ। ਅਰੇਂਜਮੈਂਟ ਤਾਂ ਬਹੁਤ ਵਧੀਆ ਕਰਦੇ ਨੇ, ਸਾਰਾ ਕੁਝ ਵਧੀਆ ਹੁੰਦਾ ਵਾ।
ਤੁਸੀਂ ਵਰਿੰਦਾਵਨ ਕਿੰਨੀ ਵਾਰ ਜਾ ਚੁੱਕੇ ਹੋ?
ਮੈਂ ਗਿਆ ਹੋਇਆ 25 ਕੁ ਵਾਰੀ।
ਅੱਛਾ, ਤੇ ਕਿੰਨੀ ਕੁ ਮਤਲਬ ਤੁਸੀਂ 10 25 ਵਾਰੀ ਗਏ ਹੋ ਤਾਂ ਮੀਨਸ ਹਰ ਵਾਰ ਖਿੱਚ ਲੱਗ ਹੀ ਪੈਂਦੀ ਹੈ ਵੀ ਜਦੋਂ ਵੀ ਆਪਾਂ ਸੋਚਦੇ ਹਾਂ ਕਿ ਵਰਿੰਦਾਵਨ ਜਾਣਾ ਤਾਂ ਇੱਕ ਅਲੱਗ ਹੀ ਔਰਾ ਕ੍ਰੀਏਟ ਹੋ ਜਾਂਦਾ ਕਿ ਜਾਣਾ ਉੱਥੇ।
ਹਾਂਜੀ, 20 25 ਵਾਰੀ ਗਿਆ ਹੋਇਆ। ਮਨ ਨਹੀਂ ਕਰਦਾ ਵਾਪਸ ਆਉਣ ਦਾ, ਉੱਥੇ ਹੀ ਬੈਠਣ ਨੂੰ ਦਿਲ ਕਰਦਾ। ਅਰੇਂਜਮੈਂਟ ਬਹੁਤ ਵਧੀਆ ਹੁੰਦਾ ਇਹਨਾਂ ਦਾ, ਹੋਟਲ ਵਗੈਰਾ, ਖਾਣ ਪੀਣ ਦਾ ਅਰੇਂਜਮੈਂਟ, ਬੱਸਾਂ ਵੀ ਬਹੁਤ ਵਧੀਆ ਨੇ ਇਹਨਾਂ ਦੀ, ਸਭ ਕੁਝ ਵਧੀਆ ਵਾ ਇਹਨਾਂ ਦਾ। ਨਾਲੇ ਭਾਜੀ ਆਪਣੇ ਖਾਸ ਨੇ।